ਅੱਜ ਨਾ ਆਪਾਂ ਕਾਕੇ ਪੰਧੇਰ ਕੋਲੇ ਆਏ ਆ। ਕਾਕਾ ਪੰਧੇਰ ਸਹਿਣਾ ਸਹਿਣਾ ਪੰਧੌੜ ਭਦੌੜ ਆਲੂਆਂ ਦੀ ਬਰੀਡਿੰਗ ਕਰਦਾ। ਪਹਿਲਾਂ ਯਾਰ ਮੈਨੂੰ ਤਾਰ ਦਾ ਕਾਰਨ ਦੱਸ, ਜਿਹੜੀ ਤਾਰ ਲਾਈ ਆ ਬਾਈ ਏਡੀ ਏਡੀ, ਉਹ ਉਹ ਕਾਹਤੋਂ ਲਾਈ ਆ ਇੰਨੀ?
ਤਾਰ ਵੀਰ ਸੂਰ ਬਹੁਤ ਜ਼ਿਆਦਾ ਇੱਥੇ, ਜੰਗਲੀ ਸੂਰ ਨੇ ਬਹੁਤ ਤੰਗ ਕਰਿਆ ਪਿਆ।
ਕਦੋਂ ਕਦਾ ਆ ਗਿਆ ਜੰਗਲੀ ਸੂਰ? ਕਦੋਂ ਕਦਾ ਆ ਗਿਆ?
ਜੰਗਲੀ ਸੂਰ ਤਿੰਨ ਸਾਲਾਂ ਤੋਂ ਆ ਗਿਆ ਜੀ।
ਤੇ ਤਾਰ ਨਾਲ ਵੜਦਾ ਨਹੀਂ?
ਨਾ ਜੀ, ਨੇੜੇ ਵੀ ਨਹੀਂ ਆਉਂਦਾ ਜੀ।
ਤਾਰ ਕਿੰਨਾ ਕਿੱਲੇ ਦਾ ਖਰਚਾ ਕਿੰਨਾ ਆ ਜਾਂਦਾ ਇੱਕ ਤਾਰ ਦਾ?
ਇਹਦੇ ਤੇ ਇੱਕ ਬੰਡਲ ਤਾਰ ਦਾ ਜੀ ਰੋਲ ਦਸ ਕਿਲੋ ਦਾ ਹੁੰਦਾ, ਇੱਕ ਮਸ਼ੀਨ, ਫਿਰ ਤਾਂ ਦਸ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੀ।
ਹੂੰ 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 ਹੂੰ
ਜੇ ਤੁਸੀਂ ਚਾਲੀ ਉਹੀ ਮਸ਼ੀਨ ਪੱਚੀ ਕਿੱਲਿਆਂ ਤੇ ਯੂਜ਼ ਕਰੋਗੇ ਤਾਂ ਮਸ਼ੀਨ ਇੱਕ ਹੀ ਲੱਗੂ ਜੀ, ਫਿਰ ਤਾਰ ਵੱਧ ਜੂਗੀ। ਆਪਣੇ ਚਾਲੀ ਕਿੱਲੇ ਆਲੂ ਤੇ ਚਾਲੀ ਕੁ ਹਜ਼ਾਰ ਰੁਪਏ ਖਰਚਾ ਆਇਆ ਜੀ ਬਿਨਾਂ, ਹਾਂਜੀ, ਬਿਨਾਂ ਲੇਬਰ, ਬਿਨਾਂ ਲੇਬਰ ਤੋਂ ਜੀ।
ਹਜ਼ਾਰ ਰੁਪਏ ਕਿੱਲਾ ਬਾਹਲਾ ਤਾਂ ਹੈ ਨਹੀਂਗਾ। ਆਲੂ ਬਹੁਤ, ਆਲੂ ਤੇਰਾ ਚੰਗਾ ਬਾਈ, ਆਲੂ ਦੀ ਬੇਲ ਬੂਲ ਤੇਰੀ ਬਹੁਤ ਸੋਹਣੀ ਖੜੀ ਆ।
ਹਾਂਜੀ, ਮੈਂ ਆਲੂ ਦਾ ਸਤਾਈ ਅਠਾਈ ਸਾਲ ਤੋਂ ਕੰਮ ਕਰਦਾ ਜੀ।
ਕਦੋਂ ਦਾ ਕੰਮ ਕਰਦਾ ਬਾਈ ਆਲੂ ਦਾ, ਕਦੋਂ ਦਾ ਕੰਮ? ਸਤਾਈ ਅਠਾਈ ਸਾਲਾਂ 'ਚ ਪਹਿਲਾਂ ਮੈਨੂੰ ਐਂ ਦੱਸ, ਆਲੂਆਂ 'ਚੋਂ ਘਾਟਾ ਕਿੰਨੇ ਸਾਲ ਪਿਆ?
ਘਾਟਾ ਵੀ ਪੈਂਦਾ ਰਹਿੰਦਾ ਜੀ, ਤਿੰਨ ਚਾਰ ਵਾਰੀ ਘਾਟਾ ਪੈ ਚੁੱਕਿਆ ਜੀ।
ਅਠਾਈ ਸਾਲਾਂ 'ਚ ਤਿੰਨ ਵਾਰੀ ਘਾਟਾ ਤਾਂ ਕੋਈ ਵੱਡੀ ਗੱਲ ਨਹੀਂ ਫਿਰ, ਹੈਂ?
ਹਾਂ, ਕੋਈ ਵੱਡੀ ਗੱਲ ਨਹੀਂ ਜੀ। ਹਾਂਜੀ, ਪੈਂਦਾ ਰਹਿੰਦਾ ਜੀ, ਫਿਰ ਉਹ ਹੱਲ ਨਹੀਂ ਉਹ ਚੀਜ਼ ਦਾ, ਤਾਂ ਫਿਰ ਕਿਹੜਾ ਮੰਡੀ ਕਰਨਾ ਜੀ ਕੋਈ।
ਨਹੀਂ, ਅਠਾਈ ਸਾਲਾਂ 'ਚ ਯਾਰ ਤਿੰਨ ਵਾਰੀ ਪੰਜ ਵਾਰੀ ਵੀ ਕੋਈ ਵੱਡੀ ਗੱਲ ਨਹੀਂ।
ਹਾਂ, ਨਹੀਂ ਕੋਈ ਘਾਟਾ ਨਹੀਂ ਪੈਂਦਾ ਜੀ ਆਪਾਂ ਨੂੰ।
ਅਠਾਈ ਸਾਲ ਹੋ ਗਏ, ਅਠਾਈ ਸਾਲਾਂ 'ਚ ਤੇ ਨਫਾ ਕਿੰਨੇ ਵਾਰੀ ਹੋਇਆ?
ਹਾਂਜੀ,
ਬਾਹਲਾ ਨਫਾ ਜਦੋਂ ਟਰਾਲੀ ਭਰ ਗਈ ਹੋਵੇ ਨੋਟਾਂ ਦੀ।
ਬਸ ਨੋਟਾਂ ਦੀ ਟਰਾਲੀ ਤਾਂ ਕਦੀ ਭਰਦੀ, ਵੈਸੇ ਲੱਖ ਕੁ ਰੁਪਏ ਕਿੱਲਾ ਦੇ ਦਿੰਦਾ ਜੀ ਅੰਦਾਜ਼ਾ।
ਲੱਖ ਰੁਪਈਏ ਨੂੰ ਟਰਾਲੀ ਨਹੀਂ ਮੰਨਦੇ ਇਹ। ਚਾਲੀ ਕਿੱਲੇ ਲਾਇਆ ਤੇ ਟਰਾਲੀ ਹੋਈ ਭਰ ਗਈ ਪ੍ਰੀਤ, ਹੋਰ ਕੀ ਭਰੂਗਾ? ਬਾਹਰਲੇ ਕੰਮ ਨੂੰ ਸੱਚ ਬਾਈ ਤੂੰ ਤਾਂ ਕਹ ਕੇ ਯਾਰ ਬਹੁਤ ਬਾਹਰ ਬੂਰ ਵੀ ਬਹੁਤ ਜਾਣਾ, ਬਾਹਰਲੇ ਕੰਮ ਨੂੰ ਕਿਵੇਂ ਲੱਗਦਾ ਤੈਨੂੰ ਵੀ ਆਲੂ?
ਨਹੀਂ, ਆਪਾਂ ਨੂੰ ਨਹੀਂ ਬਾਹਰ ਲਾਈਫ
ਸੱਚੀ ਦੱਸੀ, ਆਲੂ ਵਰਸਸ ਕੈਨੇਡਾ
ਜ਼ੀਰੋ ਆ ਜੀ ਕੈਨੇਡਾ ਸਾਡੇ ਮੁਕਾਬਲੇ।
ਕਿਉਂ, ਮਤਲਬ ਕਿਹੜੇ ਹਿਸਾਬ ਨਾਲ?
ਨਹੀਂ, ਉਹ ਤਾਂ ਉੱਥੇ ਨੌਕਰ ਲੱਗਣਾ ਹੀ ਜਾ ਕੇ, ਆਪਾਂ ਘਰੇ ਸਰਦਾਰ ਆ ਜੀ।
ਹਾਂ, ਇੱਥੇ ਵੀ ਨੌਕਰ ਆ ਜਦੋਂ ਆਲ ਮਿਹਨਤਾਂ ਕਰਨੇ ਬਾਈ ਯਾਰ ਆਲੂ ਪੱਟਣੇ ਯਾਰ ਵੀਰੇ ਐਂ ਕਰਨਾ ਹੈ ਐਵੇਂ।
ਆ ਇੱਥੇ ਨੌਕਰ ਨਹੀਂ, ਨਾ ਜੀ, ਨਹੀਂ ਨਹੀਂ ਨਹੀਂ, ਬਹੁਤ ਪਿਆਰ ਆ ਜੀ, ਫੋਨ ਤੇ ਬੰਦੇ ਆਉਂਦੇ ਜੀ ਆਪਣੇ।
ਠੀਕ ਹੈ, ਲੈ ਫਿਰ ਦਿਖਾ ਆਲੂ ਮੈਨੂੰ ਕਿਹੜੀ ਵੈਰਾਈਟੀ ਆ। ਆ ਜਾਓ, ਲਿਆਓ ਕਹੀ ਲਿਆਓ, ਉਰੇ ਕਹੀ ਲੈਣ ਗਿਆ ਵਾ ਕੋਈ ਨਾ, ਉਹਨਾਂ ਚਿਰ ਦੱਸ, ਆਪਾਂ ਹੱਥੀਂ ਪੱਟ ਲੈਨੇ, ਕਿੱਡੀ ਗੱਲ ਆ। ਕਿੰਨੇ ਦਿਨਾਂ ਦੀ ਬੇਲ ਹੋ ਗਈ ਆ ਇਹ?
ਇਹ ਨੱਬੇ ਕੁ ਦਿਨ ਦੀ ਹੋ ਗਈ ਜੀ, ਨੱਬੇ ਪਚਾਨਵੇਂ ਕੁ ਦਿਨ ਦੀ ਹੋ
ਹੂੰ ਇਹ ਕੀ ਕੀ ਬੀ ਵੈਰਾਈਟੀ ਕਿਹੜੀ ਹੈ?
ਗਈ। ਇਹ ਡਾਇਮੰਡ ਆ ਜੀ,
ਡਾਇਮੰਡ ਆ। ਕਿੰਨਵੇਂ ਸਾਲ ਵਾਲਾ ਹੈ
ਇਹ ਆਪਣਾ ਜੀ ਟੂ ਲਾਇਆ ਵਾ ਜੀ।
ਇਹ? ਜੀ ਟੂ ਆ।
ਹਾਂਜੀ, ਇਹ ਜੀ ਥ੍ਰੀ ਜਾਊ ਜੀ।
ਇਹ ਜੀ ਥ੍ਰੀ ਬੀਜ ਵਿਕੂਗਾ ਅਗਲੇ ਸਾਲ, ਜ਼ਿਮੀਦਾਰ ਵੇਚਣ ਵਾਸਤੇ ਕਰ ਸਕਦਾ।
ਹਾਂਜੀ,
ਸ਼ਾਮ।
ਹੂੰ ਆਹ ਨਿਕਲਣ ਲੱਗ ਗਏ ਬਈ। ਬਈ ਨਾਲ ਹੋਰ ਕਾਹਦੀ ਕਾਹਦੀ ਖੇਤੀ ਕਰਦਾ ਕਾਕੇ?
ਮੈਂ ਟਮਾਟਰ ਤੇ ਖੀਰੇ ਦੀ ਖੇਤੀ ਕਰਦਾ ਜੀ।
ਅੱਛਾ, ਮਤਲਬ ਉਹ ਉਹੀ ਖੇਤੀ ਕਰਦੇ ਆ ਵੀ ਜਿਹੜੀ ਮਤਲਬ ਆਮ ਕਿਸਾਨ ਨਹੀਂ ਕਰਦਾ ਜਿਹੜੀ ਖੇਤੀ।
ਹਾਂਜੀ ਹਾਂਜੀ ਹਾਂਜੀ।
ਇੱਧਰ ਨੂੰ ਕਰ ਲੈ ਤੂੰ, ਧੁੱਪ ਛਾਂ।
ਹਾਂ, ਚੱਲ ਕਿੰਨੇ ਦਿਨਾਂ ਦੇ ਹੋ ਗਿਆ ਆਹ?
ਇਹ ਅਠਾਰਾਂ ਕੁ ਤਰੀਕ ਤੇ ਲੱਗਿਆ ਵੀ, ਅਠਾਰਾਂ ਅਠਾਰਾਂ ਨਵੰਬਰ ਦਾ।
ਆਹ ਸੇ ਹਜੇ ਤਾਂ ਥੱਲੋਂ ਨਿਕਲ ਹੀ ਆਉਂਦੇ ਆ ਆਲੂ। ਕਿੰਨੇ ਆਲੂ ਬਣਨੇ ਚਾਹੀਦੇ ਹੁੰਦੇ ਆ ਇੱਕ?
ਸਤਾਰਾਂ ਅਠਾਰਾਂ ਆਲੂ ਆ ਜੀ ਇਹ ਤਾਂ। ਇਹ ਗੋਲੀ ਸਾਈਜ਼ ਬੀਜਿਆ ਬਾਈ ਇੰਨੇ ਥਾਂ 'ਚ। ਇਹ ਗੋਲੀ ਸਾਈਜ਼ ਬੀਜਿਆ ਵਾ, ਅੱਗੇ ਦੇਖੋਗੇ ਤਾਂ ਸਤਾਰਾਂ ਅਠਾਰਾਂ ਦਾਣੇ ਆ ਜੀ ਇਹਦੇ ਵਿੱਚ।
ਚਲੋ ਆਪਾਂ ਅੱਗੇ ਵੀ ਦੇਖ ਲੈਂਦੇ ਆ, ਜਿੱਥੇ ਤੇਰੇ ਮਨ ਦੀ ਤਸੱਲੀ ਆਪਾਂ ਉੱਥੇ ਕਰ ਲੈਂਦੇ ਆ।
ਹਾਂਜੀ ਹਾਂਜੀ, ਇੱਥੇ ਪੱਟ ਕੇ ਦੇਖੋ ਜੀ।
ਵੈਸੇ ਤਾਂ ਆਲੂ ਤਾਂ ਆ ਵੀ ਗਿਣਤੀ 'ਚ ਬਹੁਤ ਆ।
ਹਾਂਜੀ,
ਕਿੰਨੇ ਦਿਨਾਂ 'ਚ ਸਾਈਜ਼ ਬਣ ਜਾਊਗਾ ਬਾਈ ਪੂਰਾ?
ਬਸ ਤਿਆਰ ਆ ਜੀ ਇਹ ਤਾਂ, ਬਸ ਥੋੜਾ ਲੇਟ ਆਈ, ਹੁਣ ਬੇਲ ਵੱਢਣੀ ਆ।
ਅੱਛਾ, ਇਹ ਦਿਖਾਉਣ ਵਾਸਤੇ ਵੀ ਜ਼ਿਮੀਦਾਰ ਦੇਖ ਲੈਣ।
ਹਾਂ ਹਾਂਜੀ ਹਾਂਜੀ,
ਕਿੰਨਾ ਝਾੜ ਆ ਸਕਦਾ ਇੱਕ ਕਿੱਲੇ ਦੇ ਵਿੱਚ?
ਇਹਦਾ ਸਾਢੇ ਤਿੰਨ ਸੌ ਗੱਟਾ ਨਿਕਲੂ ਜੀ।
ਸਾਢੇ ਤਿੰਨ ਸੌ ਗੱਟਾ। ਲਿਆ ਬਾਈ ਕੱਢ ਪ੍ਰੀਤ, ਸਾਢੇ ਤਿੰਨ ਸੌ ਗੱਟਾ। ਕਿੰਨੇ ਆਲੂ ਨਿਕਲਣੇ ਚਾਹੀਦੇ ਇੱਕ ਬੇਲ ਦੇ ਥੱਲੇ ਜੇ ਸਾਢੇ ਤਿੰਨ ਸੌ ਆਲੂ ਨਿਕਲਣਾ?
ਸਤਾਰਾਂ ਆਲੂ ਘੱਟੋ ਘੱਟ ਚਾਹੀਦੇ ਆ ਜੀ, ਸੋਲਾਂ ਸਤਾਰਾਂ ਸੋਲਾਂ ਸਤਾਰਾਂ।
ਜੇ ਸਤਾਰਾਂ ਆਲੂ ਇੱਕ ਬੇਲ ਦੇ ਥੱਲੋਂ ਨਿਕਲਣ ਤਾਂ ਅੰਦਾਜ਼ਨ ਸਾਢੇ ਤਿੰਨ ਸੌ ਗੱਟਾ ਹੋ ਜਾਂਦਾ।
ਹਾਂਜੀ
ਇੱਕ ਵੀ ਬੀਜਿਆ ਸਤਾਰਾਂ ਹੋ ਗਏ ਹਨਾ, ਐਵੇਂ ਗੱਲ ਬਣੀ।
ਹਾਂਜੀ ਹਾਂਜੀ, ਐਵੇਂ ਹੀ ਗੱਲ ਜੀ।
ਤੇ ਕਿੰਨੇ ਗੱਟੇ ਪੈ ਜਾਂਦੇ ਆ?
ਇੱਧਰੋਂ ਨਾ ਪੱਟ। ਗੱਟੇ 'ਚ ਆਪਾਂ ਪਾਉਣੇ ਆ ਜੀ ਬੱਤੀ ਗੱਟੇ ਪਾਉਣੇ ਜੀ ਆਪਾਂ ਜੀ, ਬੱਤੀ ਗੱਟੇ ਜੀ।
ਉਹ ਪਰਲੇ ਹੂੰ ਬੱਤੀ ਗੱਟੇ ਹੋ ਗਏ। ਤੇ ਬੱਤੀ ਗੱਟੇ ਤੇ ਜੇ ਦਸ ਆਲੂ ਵੀ ਇੱਕ ਥੱਲੋਂ ਨਿਕਲਣ ਤਾਂ ਵੀ ਸਵਾ ਤਿੰਨ ਸੌ ਬਣਦਾ।
ਹਾਂ, ਤਿੰਨ ਸੌ ਸਵਾ ਤਿੰਨ ਸੌ ਤਾਂ ਐਵਰੇਜ ਹੈਗੀ ਹੈ ਜੀ। ਜਿਵੇਂ ਇਹਦੀ ਹੁਣ ਬੇਲ ਛੇਤੀ ਵੱਢਣੀ ਪਊ ਇਹਦੀ, ਫਿਰ ਇਹਦਾ ਆਪਾਂ ਝਾੜ ਨਹੀਂ ਲੈ ਸਕਦੇ ਆਲੂ ਦਾ, ਇਹ ਫਿਰ ਦਾਣਾ ਮੋਟਾ ਹੋ ਜੂ, ਫਿਰ ਬੀਜਣ ਦੇ ਕੰਮ ਨਹੀਂ ਆਉਂਦਾ।
ਹਾਂ ਹਾਂ ਵੀ ਆਪਾਂ ਇਹਦਾ ਜਿਹੜਾ ਰਾਸ਼ਨ ਆ ਉਹਨੂੰ ਵੀ,
ਹਾਂ, ਇਹ ਸਟੈਂਡਰਡ ਸਾਈਜ਼ ਆ ਜੀ ਇਹਦਾ, ਇਹ ਸਟੈਂਡਰਡ ਸਾਈਜ਼ ਆ ਜੀ ਬੀਜ ਦਾ।
ਹਾਂ ਵੀ ਆਹ ਆਹ ਰਾਸ਼ਨ ਚ ਨਹੀਂ ਇਹਨੂੰ ਲਿਜਾ ਸਕਦੇ ਆਪਾਂ ਹਨਾ।
ਇਹਦੋਂ ਮੋਟਾ ਫੇਲ ਆ ਨਾ, ਇਹ ਬੀਜ ਚ ਆ ਜੀ, ਇਹਦੋਂ ਮੋਟਾ ਹੋ ਰਾਸ਼ਨ ਚ ਆ ਜੀ।
ਕਿਹੜੇ ਕਿਹੜੇ ਬੰਦੇ ਆ ਬਾਈ ਜਿਹੜਾ ਤੇਰਾ ਆਲੂ ਬੀਜਦੇ ਇਹਨਾਂ ਚੋਂ?
ਸਾਰੇ ਬੀਜ ਦੇ ਆ ਜੀ।
ਕਿਉਂ ਵੀ ਬਾਈ ਕਿਵੇਂ ਆ ਬੰਦੇ ਦਾ ਬੀ? ਹੈਂ ਆ ਜਾ ਨੇੜੇ ਆ ਕੇ ਦੱਸ, ਇੰਨੀ ਦੂਰੋਂ ਤਾਂ ਆਵਾਜ਼ ਹੀ ਨਹੀਂ ਆਉਣੀ ਤੇਰੀ ਬਾਈ ਮੈਕ 'ਚ। ਵੈਸੇ ਨਾ ਮੈਂ ਤੁਹਾਨੂੰ ਇੱਕ ਕੰਮ ਦੀ ਜਾਣਕਾਰੀ ਦਿੰਦਾ, ਬਾਈ ਦੀ ਨਾ ਸਾਡੇ ਪਿੰਡ ਲੋਪੋ ਨਾਲ ਕਾਫੀ ਟਾਈਮ ਪੁਰਾਣੀ ਲਿਆ ਜਾਣਾ ਕਾਕੇ ਬਾਈ।
ਹਾਂਜੀ, ਬਹੁਤ ਪੁਰਾਣੇ ਜਾਂਦੇ, ਨੱਬੇ ਤੋਂ ਜਾਂਦੇ ਅਸੀਂ ਉੱਥੇ।
ਹੈਂ
ਪਹਿਲਾਂ ਬਥੇਰੇ ਕੰਮ ਕਰਿਆ ਜੀ, ਹੁਣ ਤਾਂ ਫਿਰ ਆਲੂ।
ਸਾਡੇ ਸਾਡੇ ਪਿੰਡ ਵਾਲੇ ਹਰਜੀਤ ਸਰਪੰਚ ਨਾਲ ਲਿਆ ਜਾ।
ਹਾਂ, ਹਰਜੀਤ ਰਾਈ ਜਿਹਦਾ ਆਪਣੇ ਮੁੰਡਾ ਕੈਨੇਡਾ ਗਿਆ ਵਾ,
ਮੇਰੇ ਹਿਸਾਬ ਨਾਲ ਉਹੀ ਹਰਜੀਤ ਹੀ ਆ, ਇੱਕ ਮੁੰਡਾ ਕੈਨੇਡਾ ਗਿਆ ਵਾ ਬਾਹਰ, ਦੂਜਾ ਹਨਾ
ਉਹ ਆਪ ਆਲੂ ਲਾਉਂਦਾ, ਥੋੜ੍ਹੇ ਲਾਉਂਦਾ ਆਲੂ ਅੱਠ ਦਸ ਕਿੱਲੇ ਬਸ।
ਬਾ ਉਹੀ ਹਰਜੀਤ ਹੀ ਆ, ਹਰਜੀਤ ਨਾਲ ਹੀ ਆ ਜਾਂ ਹਰਜੀਤ ਨਾਲ ਹੀ ਆ ਲਿਆ ਜੀ।
ਹਾਂਜੀ
ਫਿਰ ਉਹੀ ਆਲੂ ਵਾਲਾ ਤਾਂ ਉਹੀ ਆ, ਉਹੀ ਆ ਸਾਡੇ ਪਿੰਡ ਦਾ ਵੱਧ ਤੁਰਿਆ ਫਿਰਿਆ ਬੰਦਾ ਸਾਡੇ ਪਿੰਡ ਚੋਂ।
ਹਾਂਜੀ ਹਾਂਜੀ
ਹੈਂ ਹਾਂ ਉਹ ਉਹ ਬੰਦਾ ਹੀ ਆ ਬਾਹਲਾ ਤੁਰਿਆ ਫਿਰਿਆ ਬੰਦਾ ਉਹ ਉਹ ਹੀ ਦੂਰ ਤੱਕ, ਜਦੋਂ ਅਸੀਂ ਦੂਰ ਤੱਕ ਜਾਂਦੇ ਆ ਉਹ ਉਹਦੀ ਜਾਣ ਪਛਾਣ ਵਾਲੇ ਬੰਦੇ ਸਾਨੂੰ ਵੱਧ ਮਿਲਦੇ ਹੁੰਦੇ ਆ।
ਹਾਂਜੀ ਹਾਂਜੀ, ਵਧੀਆ ਬੰਦਾ। ਹਾਂਜੀ ਹਾਂਜੀ ਹਾਂਜੀ,
ਹੂੰ ਤੇ ਬਾਈ ਬੇਲਾਂ ਕਿੰਨੇ ਦਿਨਾਂ ਬਾਅਦ, ਕਿੰਨੇ ਕਿੱਦਾਂ ਬੇਲਾਂ ਵੱਢਦੇ ਹੋਗੇ?
ਬੇਲਾਂ ਬਸ ਤਿਆਰੀ ਹੈ ਜੀ, ਇੱਕ ਦੋ ਦਿਨ ਚ ਵੱਢਦੇ ਹਾਂ, ਇੱਕ ਦੋ ਦਿਨ ਚ।
ਹੂੰ ਕਿੰਨੇ ਗੱਟੇ ਆ ਬਾਈ ਇਹ ਜਿਹੜੇ ਤੇਰੇ ਕੋਲੇ ਆਹ ਹੁਣ ਬੀ ਬੀਜਣ ਵਾਲਾ, ਇਹ ਕਿਹੜੀ ਕੰਪਨੀ ਦਾ ਬੀ ਆ ਤੇਰੇ ਕੋਲੇ?
ਇਹ ਆਪਣੇ ਕੋਲ ਮਹਿੰਦਰਾ ਦਾ ਕੰਮ ਕਰਦੇ ਹਾਂ, ਮਹਿੰਦਰਾ ਤੋਂ ਲੈਂਦੇ ਹਾਂ ਆਪਾਂ ਪੱਕੇ ਬਿੱਲ ਨਾਲ, ਪੱਕੇ ਬਿੱਲ ਦੀ ਵੀ ਫੋਟੋ ਕਾਪੀ ਆਪਣੇ ਕੋਲ ਹੈਗੀ ਜੀ।
ਅੱਛਾ ਬਈ ਜਿਹੜਾ ਆਹ ਬੀ ਆ ਆਪਣੇ ਕੋਲੇ ਇਹ ਮਹਿੰਦਰਾ ਮਹਿੰਦਰਾ ਦਾ ਬੀ ਆ, ਮਹਿੰਦਰਾ ਦਾ ਬੀ ਆ।
ਹਾਂਜੀ, ਇਹ ਹਾਂ ਹਾਂ ਮਹਿੰਦਰਾ ਤੋਂ ਵੀ ਲੈਂਦੇ ਹਾਂ ਜੀ।
ਤੇ ਇਹ ਇਸ ਤੋਂ ਬਿਨਾਂ ਬਾਈ ਹੋਰ ਹੈਗਾ ਹੋਰ ਹੋਰ ਵੈਰਾਈਟੀ?
ਨਹੀਂ, ਇਹ ਨਾ ਐਲ ਆਰ ਆ ਜੀ ਆਪਣੇ ਕੋਲ, ਟਿਊਬਰ ਲਾਇਆ ਮਹਿੰਦਰਾ ਦਾ ਇੱਕ, ਉਹ ਛੋਟਾ ਗਾ ਜੀ।
ਉਹ ਉਹ ਵੇਚਣਾ ਤਾਂ ਨਹੀਂਗਾ?
ਨਹੀਂ, ਉਹ ਨਹੀਂ, ਉਹਦਾ ਹਜੇ ਉਹਦਾ ਜ਼ੀਰੋ ਲਾਇਆ ਬਾਈ, ਫਿਰ ਜੀ ਵਨ ਬਣੂ ਆਪਣੇ ਕੋਲ।
ਅੱਛਾ ਉਹ ਜੀ ਵਨ ਆ। ਇਹਦਾ ਕਿੰਨਾ ਗੱਟਾ ਵੇਚਣ ਵਾਲਾ, ਕਿੰਨੇ ਕਿੱਲੇ ਆ?
ਇਹਦਾ ਦੋ ਹਜ਼ਾਰ ਗੱਟਾ ਵੇਚਾਂਗੇ ਆਪਾਂ।
ਦੋ ਹਜ਼ਾਰ ਗੱਟਾ ਮੰਨ ਲਓ ਇਸ ਵਕਤ ਤੁਹਾਡੇ ਕੋਲੇ ਜੀ ਟੂ ਆ ਇਹ।
ਹਾਂ, ਜੀ ਟੂ ਲੱਗਿਆ ਬਾਈ, ਜੀ ਥ੍ਰੀ ਦੇਵਾਂਗੇ ਜ਼ਿਮੀਂਦਾਰ।
ਹਾਂ, ਜ਼ਿਮੀਂਦਾਰ ਨੂੰ ਜਿਹੜਾ ਆਪ ਪੱਟ ਰਹੇ ਆ ਜੀ ਥ੍ਰੀ ਆ,
ਹਾਂ, ਜੀ ਥ੍ਰੀ ਦੇਵਾਂਗੇ, ਇਹ ਦੇਵਾਂਗੇ ਜੀ ਬਸ।
ਜੀ ਥ੍ਰੀ ਆ ਮਤਲਬ ਜ਼ਿਮੀਂਦਾਰ ਦੇ ਲਾਉਣ ਵਾਲਾ, ਤੇ ਜ਼ਿਮੀਂਦਾਰ ਕੋਲੇ ਦੋ ਜਾਂ ਤਿੰਨ ਸਾਲ ਚੱਲੂਗਾ ਵੀ, ਦੋ ਜਾਂ ਤਿੰਨ ਸਾਲ ਸੱਜਣੋਂ ਚੱਲੂਗਾ।
ਦੋ ਤਿੰਨ ਸਾਲ ਚੱਲੂਗਾ ਜੀ। ਹਾਂ ਚੱਲ ਜੀ।
ਬੇਲ ਬੂਲ ਤੁਸੀਂ ਨਾ ਆ ਕੇ ਦੇਖ ਸਕਦੇ ਆ ਵੀ, ਮਤਲਬ ਨਾ ਆ ਕੇ ਚੈੱਕ ਕਰੋਗੇ ਨਾ, ਮਤਲਬ ਬਿਲਕੁਲ ਵਾਇਰਸ ਫ੍ਰੀ, ਪੱਤੇ ਪੁੱਤਿਆਂ ਪਿੱਪਲ ਦੇ ਪੱਤਿਆਂ ਵਰਗੇ ਮਤਲਬ ਪੱਤੇ ਤੁਹਾਨੂੰ ਦਿਖਾਈ ਦੇਣਗੇ। ਤੁਸੀਂ ਆ ਕੇ ਦੇਖ ਲਓ। ਬਾਈ ਇਹਦੀ ਰੋਗਿੰਗ ਵਗੈਰਾ ਕਰਾਈ ਵੀ ਆ?
ਹਾਂ, ਰੋਕਿੰਗ ਕਰਾਈ ਵੀ, ਰੋਕਿੰਗ ਤਾਂ ਹਰ ਸਾਲ ਕਰਾਉਣੀ ਪੈਂਦੀ ਹੈ।
ਹੈਂ, ਰੋਗਿੰਗ ਕਰਾਉਣੀ ਪੈਂਦੀ ਹੈ।
ਹਾਂਜੀ।
ਮਤਲਬ ਬਾਈ ਚਾਲੀ ਤੇ ਚਾਲੀ ਕਿੱਲਿਆਂ ਤੋਂ ਕੋਈ ਕਰਾ ਦੀ ਫਿਰ?
ਨਹੀਂ, ਚਾਲੀ ਨਹੀਂ, ਵੀ ਸੀਡ ਦੀ ਕਰਾ ਦਈਦੀ ਹੈ ਜੀ, ਜਿੱਥੋਂ ਸੀਡ ਰੱਖਣਾ ਉੱਥੋਂ ਰੋਕਿੰਗ ਕਰਾ ਦਿੰਦੇ ਹਾਂ।
ਉੱਥੋਂ ਰੋਗਿੰਗ ਕਰਾ ਦਿੰਨੇ ਆ।
ਹਾਂਜੀ ਹਾਂਜੀ।
ਹੂੰ, ਲੈ ਵੀ ਸੱਜਣੋ ਆਜੋ, ਆਪਾਂ ਬੰਦਿਆਂ ਨੂੰ ਪੁੱਛ ਲੈਂਦੇ ਆ, ਹੋਰ ਬੰਦਿਆਂ ਤੋਂ ਸਲਾਹ ਲੈ ਲੈਣਾ। ਆਜੋ ਬਾਈ ਬਾਹਰ ਆਜੋ, ਬਾਹਲੀਆਂ ਆਪਾਂ ਵੱਟਾਂ ਨਾ ਮਿੱਧ ਗਏ ਹਨਾ।
ਕੋਈ ਨਹੀਂ, ਕੋਈ ਨਹੀਂ, ਬੱਟਾਂ ਨੂੰ ਕੀ ਹੁੰਦਾ ਜੀ।
ਹੂੰ,
ਢੱਕ ਦੋ ਆਲੂ।
ਆਜੋ ਆਜੋ ਬਾਈ, ਆ ਢੱਕ ਦੋ ਆਲੂ ਜਾਂ ਚੱਕ ਲਓ, ਚੱਕ ਲਓ, ਆਪਾਂ ਜ਼ਿਮੀਂਦਾਰਾਂ ਨੂੰ ਵੀ ਪੁੱਛ ਲੈਂਦੇ ਆ। ਆਜੋ ਆਜੋ, ਕਿਹੜਾ ਬੰਦਾ ਬਾਈ ਹੋਰ ਜਿਹੜਾ ਬਾਈ ਤੋਂ ਲੈ ਕੇ ਬੀ ਲਾਉਂਦਾ? ਆਜੋ ਇੱਧਰਲੇ ਪਾਸੇ ਆਜੋ। ਕੌਣ ਆ ਪੁੱਛ ਗਏ ਬਾਈ,
ਹਾਂਜੀ, ਪੁੱਛ ਲਓ ਜੀ।
ਕਿਹੜੇ ਬੰਦੇ ਬਾਈ ਲੱਗੇ ਹੁੰਦੇ ਆਲੂ? ਆ ਤਾਂ ਡਕਾਉਂਦਾ ਯੂਨੀਅਨ ਵਾਲੇ। ਚਾਚਾ ਤੁਹਾਡੇ ਲੱਗੇ ਹੁੰਦੇ ਆ?
ਹਾਂ ਹਾਂ, ਲਾਏ ਵੇ ਆਪ ਇਹਦੀ ਚੈਕਿੰਗ ਹੈ ਜੀ।
ਅੱਛਾ, ਥੋ ਤੁਸੀਂ ਲਾਉਂਦੇ ਆ?
ਹਾਂਜੀ।
ਕਿਵੇਂ ਆ ਬਾਈ ਬੰਦਾ ਕਿਵੇਂ ਆ?
ਬੰਦਾ ਪੂਰਾ ਵਧੀਆ ਜੀ, ਪੂਰਾ ਵਧੀਆ।
ਹੂੰ, ਮੈਂ ਤੁਹਾਨੂੰ ਨਾ ਇੱਕ ਗੱਲ ਦੱਸ ਦਿਆਂ ਕਿ ਬਾਈ ਹੁਣੀ ਨਾ ਖੀਰਿਆਂ ਦੀ ਵੀ ਖੇਤੀ ਕਰਦੇ ਹਨ ਤੇ ਟਮਾਟਰਾਂ ਦੀ ਵੀ ਕਰਦੇ ਆ, ਮਤਲਬ ਪੁਰਾਣੇ ਕਿਸਾਨ ਆ ਵੀਹ ਪੱਚੀ ਸਾਲ ਤੋਂ ਵੱਖਰੀ ਖੇਤੀ ਵਾਲੇ ਆ, ਤੇ ਬੀਜ ਚੰਗਾ ਦਿੰਦੇ ਆ।
ਹਾਂਜੀ। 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 ਹਾਂਜੀ।
ਮਗਰ ਖੜਦਾ ਜੇ ਕੋਈ ਡਿੱਕਾ ਫੜਿੱਕਾ ਆਉਂਦਾ ਤੁਹਾਨੂੰ, ਹੈਂ ਕੋਈ ਹੋਰ ਕਿਸਾਨ ਲੈ ਕੇ ਆਊਗਾ, ਲੈ ਕੇ ਜਾਊਗਾ, ਮਤਲਬ ਮਗਰ ਖੜੂਗਾ ਅਗਲੇ ਦੇ, ਹੈਂ?
ਹਾਂਜੀ। ਹਾਂਜੀ, ਪੂਰਾ ਸਿਰਾ ਬੰਦਾ ਜੀ, ਇਹ ਨਹੀਂ ਗੱਲ। ਹਾਂਜੀ। ਹਾਂਜੀ, ਜ਼ੁਬਾਨ ਵਾਲਾ ਬੰਦਾ ਜੀ। ਹਾਂਜੀ।
ਜਵਾਨ ਵਾਲਾ ਹੋਰ ਕੌਣ ਲਾਉਂਦਾ ਬਾਈ? ਹੋਰ ਤੁਸੀਂ ਲਾਉਂਦੇ ਆ?
ਹਾਂਜੀ ਹਾਂਜੀ।
ਹਾਂ, ਕਿਵੇਂ ਆ ਫਿਰ ਬੰਦਾ?
ਬੰਦਾ ਠੀਕ ਹੈ ਜੀ।
ਕਿੰਨੇ ਕਿੱਲੇ ਲਾਏ ਵੇ ਆ ਤੁਹਾਡੇ?
ਆਪਣੇ ਲਈ ਅਠਾਈ ਕਿੱਲੇ ਜੀ।
ਅਠਾਈ ਕਿੱਲੇ ਲਾਏ ਵੇ ਆ।
ਹਾਂ ਹਾਂ, ਇਹਨਾਂ ਤੋਂ ਲੈ ਕੇ ਆਇਆ ਜੀ।
ਇਹਨਾਂ ਤੋਂ ਲੈ ਕੇ ਲਾਇਆ ਵੀ? ਕਿੰਨੇ ਕੁ ਸਾਲਾਂ ਤੋਂ ਇਹਨਾਂ ਤੋਂ ਲਾਈਨੇ ਵੀ?
ਇਹਨਾਂ ਦਾ ਮੈਨੂੰ ਚਾਰ ਸਾਲ ਹੋ ਗਏ ਜੀ।
ਵਧੀਆ ਨਿਕਲਦਾ?
ਹਾਂ, ਬਹੁਤ ਵਧੀਆ ਜੀ। ਜਿਹੜੀ ਗੱਲ ਕਹਿ ਜਾਂਦਾ ਉਹ ਨਿਕਲਦਾ ਜੀ।
ਹਾਂ ਹਾਂ, ਕੋਈ ਐਂ ਤਾਂ ਨਹੀਂ ਬੈਰਸ ਬੂਰਸ ਪੈ ਜਾਊਗਾ?
ਹੂੰ। ਨਹੀਂ ਨਹੀਂ ਨਹੀਂ, ਇਹ ਨਹੀਂ, ਜਿਹੜੀ ਗੱਲ ਕਹੀ ਤੀ ਉਹੀ ਹੋ ਗਈ।
ਹੈਂ, ਹੂੰ, ਬਸ ਠੀਕ ਆ, ਚੰਗੀ ਗੱਲ ਆ। ਲੈ ਵੀ ਕਿਸਾਨ ਆ, ਪਹਿਲੀ ਤਾਂ ਗੱਲ ਵੈਸੇ ਹੀ ਆਪਣਾ ਫਰਜ਼ ਬਣਦਾ ਹੁੰਦਾ ਇੱਕ ਕਿਸਾਨ ਦਾ ਮਤਲਬ ਮਦਦ ਕਰਨ ਦਾ, ਤੇ ਖਾਸ ਤੌਰ ਤੇ ਉਹ ਜੇ ਕਿਸਾਨ ਦੀ ਮਦਦ ਤਾਂ ਕਰਨ ਦਾ ਬਣਦਾ ਹੀ ਬਣਦਾ ਹੁੰਦਾ ਜਿਹੜਾ ਬੰਦਾ ਵੱਖਰੀ ਖੇਤੀ ਕਰਦਾ ਹੋਵੇ। ਇਹ ਬਾਈ ਹੁਣੀ ਟਮਾਟਰਾਂ ਦੀ, ਬਾਈ ਟਮਾਟਰ ਹੁਣ ਕਦੋਂ ਲੱਗ ਜਾਣਗੇ?
ਟਮਾਟਰ ਬਸ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਲੱਗ ਜੂਗੀ।
ਇਹ ਟਮਾਟਰ ਬਾਈ ਕਿਵੇਂ ਕੰਟਰੈਕਟ ਬੇਸ ਤੇ ਲਾਉਂਦੇ ਆ ਫਿਰ ਉਦੋਂ ਬਾਅਦ?
ਨਹੀਂ, ਅੱਗੇ ਸਰ ਕੰਟਰੈਕਟਰ ਵੇਸ ਤੇ ਲਾਉਂਦੇ ਸੀਗੇ, ਬਹੁਤ ਦਸ ਸਾਲਾਂ ਤੋਂ ਲਾਉਣਾ ਮੈਂ ਬਈ, ਹੁਣ ਆਪ ਦਾ ਲਾਉਣ ਲੱਗੇ, ਕੰਪਨੀਆਂ ਪੈਸੇ ਪੂਸੇ ਦਿੰਦੀਆਂ ਨਹੀਂ, ਬਾਅਦ ਚ ਤੰਗ ਕਰਦੀਆਂ।
ਹਾਂਜੀ, ਅੱਛਾ, ਤੰਗ ਕਰਦੀਆਂ। ਹੁਣ ਆਪ ਦਾ ਤੇ ਆਪ ਦਾ ਵਿਕ ਜਾਂਦਾ।
ਹਾਂ, ਹੁਣ ਕੰਪਨੀ ਨਾਲ ਖੁੱਲ੍ਹੀ ਖੇਡ ਕਰੀ ਹੁੰਦੀ ਹੈ ਜੀ ਆਪਣੀ, ਵੀ ਜੇ ਤਾਂ ਬਾਹਰ ਰੇਟ ਠੀਕ ਹੋਇਆ ਜੀ ਫਿਰ ਤਾਂ ਬਾਹਰ ਵੇਚ ਸਕਦੇ ਹਾਂ ਅਸੀਂ, ਨਹੀਂ ਕੰਪਨੀ ਨੂੰ ਦੇ ਦਾਂਗੇ।
ਹੂੰ,
ਸੱਤਰ ਰੁਪਏ ਰੇਟ ਹੁੰਦਾ ਕੰਪਨੀ ਦਾ ਜੀ, ਬਾਹਰ ਤਾਂ ਕੋਈ ਰੇਟ ਹੀ ਨਹੀਂ ਹੈ, ਦੋ ਸੌ ਰੁਪਏ ਕਿਲੋ ਵਿਕ ਜਾਂਦਾ, ਸੌ ਰੁਪਏ ਕਿਲੋ ਵਿਕ ਜਾਂਦਾ ਜੀ।
ਤੇ ਟਮਾਟਰਾਂ 'ਚੋਂ ਘਾਟਾ ਕਿੰਨੇ ਸਾਲਾਂ ਬਾਅਦ ਪੈਂਦਾ?
ਨਹੀਂ, ਟਮਾਟਰਾਂ 'ਚੋਂ ਘਾਟਾ ਨਹੀਂ ਪੈਂਦਾ ਜੀ। ਟਮਾਟਰ ਪਿਛਲੇ ਸਾਲ ਗੜੇ ਮਾਰ ਗਈ, ਉਹ ਤਾਂ ਕੁਦਰਤ ਦੀ ਗੱਲ ਆ।
ਹੂੰ,
ਮੰਡੀਕਰਨ ਵੱਲੋਂ ਘਾਟਾ ਨਹੀਂ ਪੈਂਦਾ ਜੀ ਟਮਾਟਰ 'ਚ।
ਟਮਾਟਰ 'ਚੋਂ ਘਾਟਾ ਨਹੀਂ ਪਿਆ।
ਨਹੀਂ ਪੈਂਦਾ ਜੀ।
ਤੇ ਖੀਰਿਆਂ 'ਚੋਂ ਘਾਟਾ ਕਿੰਨੇ ਸਾਲਾਂ ਬਾਅਦ ਪੈਂਦਾ?
ਖੀਰੇ 'ਚ ਵੀ ਨਹੀਂ ਪੈਂਦਾ ਜੀ।
ਹੈਂ,
ਖੀਰਾ ਵੀ ਠੋਸ ਫਸਲ ਹੈ, ਉਹ 'ਚ ਵੀ ਨਹੀਂ ਪੈਂਦਾ ਜੀ।
ਨਹੀਂ ਪੈਂਦਾ।
ਨਹੀਂ ਪੈਂਦਾ ਜੀ।
ਇਹ ਫਿਰ ਲੋਕ ਐਵੇਂ ਕਹਿੰਦੇ ਕੱਚੀ ਫਸਲ ਆ, ਤੁਸੀਂ ਤਾਂ ਕਹਿੰਦੇ ਘੱਟ ਨਹੀਂ ਪੈਂਦਾ।
ਨਹੀਂ ਨਹੀਂ, ਖੀਰਾ ਤਾਂ ਫਿਰ ਮੰਡੀਕਰਨ ਕਰਨਾ ਪੈਂਦਾ, ਸੌਣ ਨਹੀਂ ਦਿੰਦਾ ਨਾ ਖੀਰਾ।
ਹਾਂ,
ਜਿੱਦ ਖੀਰਾ ਚੱਲ ਪਿਆ ਸੌਣ ਨਹੀਂ ਦਿੰਦਾ ਜੀ ਸਾਨੂੰ।
ਅੱਛਾ, ਸੌਣ ਨਹੀਂ ਦਿੰਦਾ, ਨਿੱਤ ਤੋੜਨਾ,
ਡੇਲੀ ਜਾਣਾ ਪੈਂਦਾ, ਸਰਸੇ ਜਾਣਾ ਡੇਲੀ, ਮੈਂ ਸਰਸੇ ਜਾਣਾ
ਹਰ ਰੋਜ਼ ਗੱਡੀ ਭਰਨੀ ਆ, ਹਰ ਰੋਜ਼ ਸਰਸੇ ਜਾਣਾ।
ਡੇਲੀ, ਸਰਸੇ ਜਾਣਾ, ਤੀਹ ਪੈਂਤੀ ਕੁਇੰਟਲ ਖੀਰਾ ਡੇਲੀ ਲੈ ਕੇ ਜਾਣਾ।
ਉਹ ਗੱਲ ਤਾਂ ਇਹ ਵੀ ਹੈ ਵੀ ਇੰਨੀ ਹਿੰਮਤ ਵੀ ਚਾਹੀਦੀ ਹੈ ਨਾ, ਇੰਨੀ ਹਿੰਮਤ ਹੈ ਨਹੀਂ ਕਿ ਕਿਸੇ ਬੰਦੇ 'ਚ, ਹਨਾ।
ਹਿੰਮਤ ਬਣਾਉਣੀ ਗੱਡੀ ਚੱਲਦੀ, ਰੋਟੀ ਜਾ ਕੇ ਗਿਆਰਾਂ ਵਜੇ ਖਾਣੀ ਪੈਂਦੀ ਹੈ ਸਰਸੇ, ਟਿਫਨ ਪੈਕ ਹੋ ਜਾਂਦਾ ਸੱਤ ਵਜੇ।
ਹਾਂ, ਸੱਤ ਵਜੇ ਪੈਕ ਹੋ ਜਾਂਦਾ, ਇੰਨੀ ਮਿਹਨਤ ਹੈ, ਇੰਨਾ ਕਿਰਤੀ ਬੰਦਾ ਯਾਰ।
ਹਾਂਜੀ,
ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜੇ ਬਾਈ ਕੋਈ ਉਦਮ ਅੱਗੇ ਲੱਛਮੀ ਕਹਿੰਦੇ ਪੱਖੇ ਅੱਗੇ ਪਾਉਣ, ਹਨਾ, ਐਵੇਂ ਤਾਂ ਨਹੀਂ ਸਿਆਣੇ ਕਹਿੰਦੇ, ਪਰ ਇਹ ਸੱਜਣ ਦੇ ਬਾਈ ਆਲੂ ਆ, ਤਜਰਬਾ ਵੀ ਆ ਬੰਦੇ ਕੋਲੇ। ਜਿਹੜਾ ਇੱਕ ਨਵਾਂ ਮੁੰਡਾ ਨਾ ਖੇਤੀ ਕਰਨ ਬਾਰੇ ਸੋਚ ਰਿਹਾ, ਆਲੂ ਦੀ ਖੇਤੀ ਕਰਨ ਬਾਰੇ ਸੋਚ ਰਿਹਾ, ਤਾਂ ਇਹ ਬੰਦੇ ਦਾ ਵੈਸੇ ਵੀ ਨੰਬਰ ਆ ਨਾ ਸਾਂਭ ਕੇ ਰੱਖ ਲਓ, ਤੁਹਾਨੂੰ ਸਲਾਹ ਵੀ ਵਧੀਆ ਦੇ ਦੂਗਾ। ਉਹ ਕਹ ਤਜਰਬਾ ਫਿਰ ਵੀ ਤਜਰਬਾ ਹੀ ਹੁੰਦਾ ਹਨਾ ਬਾਈ। ਤੇ ਇਹਨਾਂ ਦਾ ਪਿੱਚ- ਪੱਚ- ਮਤਲਬ ਕੱਚੀ ਫਸਲ ਦੇ ਵਿੱਚ ਪੱਚੀ ਤੋਂ ਤੀਹ ਸਾਲ ਦਾ ਵਧੀਆ ਤਜਰਬਾ ਜਿਨ੍ਹਾਂ ਨੂੰ। ਪਰ ਹਾਂ, ਮੈਂ ਇੱਕ ਗੱਲ ਮੈਂ ਇੱਕ ਗੱਲ ਕਹਿ ਦਿੰਦਾ, ਆਲੂ ਜੇ ਕਿਸੇ ਨੇ ਨਵੇਂ ਲਾਉਣ ਲੱਗਣਾ ਨਾ, ਉਹ ਬੰਦਾ ਲਾਉਣ ਲੱਗੇ ਉਹ ਜਿਹੜਾ ਐਂ ਵੀ ਸੋਚਦਾ ਵੀ ਮੈਂ ਕਿੱਲੋ ਕਿੱਲੋ ਕਰਕੇ ਗਲੀਆਂ 'ਚ ਵੇਚ ਲੂੰ। ਜੇ ਤੁਸੀਂ ਸੋਚਦੇ ਆ ਕਿ ਨਹੀਂ ਯਾਰ ਐਂ ਨਹੀਂ ਐਂ ਨਹੀਂ ਗੱਲ, ਹਰ ਸਾਰੇ ਮੁਸੀਬਤ ਦਾ ਨਜਿੱਠਣ ਵਾਸਤੇ ਬੰਦੇ ਦੇ ਦਿਮਾਗ 'ਚ ਤਿਆਰੀ ਹੋਣੀ ਚਾਹੀਦੀ ਆ, ਫਿਰ ਕਿਤੇ ਜਾ ਕੇ ਫਸਲ ਨਫਾ ਦਿੰਦੀ ਆ। ਜੇ ਆਪਾਂ ਕਹਿ ਦਈਏ ਲਾ ਲੈਣੇ ਆ ਤੇ ਬਸ ਪੈਸੇ ਉਧਰੋਂ ਖੇਤੋਂ ਟੋਕਰਾ ਭਰ ਕੇ ਚੱਕ ਲੈਣਾ, ਫਿਰ ਕੁਛ ਨਹੀਂ ਬਚਦਾ।
ਇਹਦਾ ਮੰਡੀਕਰਨ ਵੀ ਖੁਦ ਅਸੀਂ ਆਪ ਕਰਦੇ ਹਾਂ ਆਪਣਾ ਜੋ ਵੀ ਫਸਲ ਆਪਣੀ ਮੰਡੀਕਰਨ ਸਾਰਾ ਆਪਣਾ ਆਪ ਖੁਦ ਕਰਦੇ ਹਾਂ, ਕੋਈ ਵਪਾਰੀ ਨਾ ਕੋਈ ਮਤਲਬ ਨਹੀਂ।
ਹੂੰ ਹੂੰ ਹੂੰ
ਗੁੜਗਾਉਂ ਦਿੱਲੀ ਸਭ ਜਾਂਦਾ ਜੀ ਆਪਣਾ ਆਪ ਵੇਚ ਖੁਦ ਵੇਚ।
ਤੁਸੀਂ ਆਪਦਾ ਆਲੂ ਤੇ ਯਾਰ ਜੇ ਮੰਨ ਕੇ ਚਲੋ ਜਿਹੜਾ ਜ਼ਿਮੀਦਾਰ ਤੁਹਾਡੇ ਤੋਂ ਲੈ ਕੇ ਲਾਉਂਦਾ, ਫਿਰ ਤਾਂ ਉਹਦੇ ਵੀ ਪਕਾ ਦਿਓਗੇ?
ਹਾਂ, ਬਕਾ ਦਿੰਦੇ ਜੀ, ਜਵਾਨ ਵਾਲੇ ਬੰਦੇ ਤੋਂ ਲਈਦਾ ਜੀ ਆਲੂ, ਦੂਜੇ ਤੋਂ ਨਹੀਂ।
ਹੂੰ ਅੱਛਾ, ਮਤਲਬ ਗਾਂਹ ਬਕਾ ਵੀ ਦਿਓਗੇ ਵੀ ਮੰਨ ਲਓ ਜਿਵੇਂ ਕਈ ਵਾਰੀ ਨਵਾਂ ਬੰਦਾ, ਉਹਨੂੰ ਐਂ ਲੱਗਦਾ ਮੈਂ ਵੇਚੂੰਗਾ ਕਿੱਥੇ, ਕੌਣ ਆਊਗਾ ਮੇਰੇ ਕੋਲ ਲੈਣ, ਹੈ?
ਹਾਂਜੀ, ਬਕਾ ਵੀ ਦਿੰਦੇ, ਸਭ ਕੁਛ ਹੋ ਜਾਂਦਾ ਜੀ, ਹੁਣ ਨਹੀਂ ਕੋਈ ਗੱਲ ਜੀ।
ਹਾਂ, ਤਾਂ ਵੀ ਇਹ ਵੀ ਕੋਈ ਮੁਸ਼ਕਲ ਨਹੀਂ ਕਿ ਬਾਈ ਹੁਣਾਂ ਨਾਲ ਗੱਲ ਕਰ ਲਿਓ, ਤੁਹਾਡੇ ਆਲੂ ਵੀ ਮਤਲਬ ਬਾਈ ਹੁਣੀ ਪਕਾ ਦੇਣਗੇ।
ਹਾਂ, ਪੈਪਸੀ ਨੂੰ ਆਲੂ ਦੇ ਦਿੰਦੇ ਪਹਿਲਾਂ, ਹੁਣ ਹੁਣ ਹਲਦੀਰਾਮ ਨੂੰ ਦੇਈਦਾ ਜੀ।
ਅੱਛਾ,
ਹਾਂ, ਚਿਪਸ ਬਣਦੀ ਉਹਦੀ, ਹਲਦੀਰਾਮ ਦੀਆਂ ਫੈਕਟਰੀਆਂ ਬੜੀਆਂ ਜੀ।
ਹੂੰ ਲੈ ਵੀ ਸੱਜਣੋ, ਤੁਸੀਂ ਕੱਲਾ ਡਾਇਮੰਡ ਦਾ ਵੀ ਹੈ ਨਾ?
ਹਾਂ, ਕੱਲਾ ਡਾਇਮੰਡ।
ਕੱਲਾ ਡਾਇਮੰਡ ਦਾ ਵੀ ਹੈ, ਜਿਹਨੇ ਵੀ ਬੁੱਕ ਕਰਾਉਣਾ ਬਾਈ ਹੁਣਾਂ ਕੋਲੇ ਬੁੱਕ ਕਰਾ ਲਓ। ਤੇ ਬੇਲਾਂ ਤਾਂ ਵੱਢੀਆਂ ਜਾਣੀਆਂ, ਬੇਲਾਂ ਚੈੱਕ ਕਰਨ ਆ ਤੁਸੀਂ ਆ ਨਹੀਂ ਸਕਦੇ, ਹਨਾ।
ਹਾਂਜੀ
ਜਿਹੜਾ ਲੇਟ ਆ ਉਹਦੇ ਪਿੱਛੇ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ। ਵੈਸੇ ਤਾਂ ਬੀ ਵਾਲਾ ਜਿਹੜਾ ਉਹ ਤਕਰੀਬਨ ਤਕਰੀਬਨ ਪਟਾਈ ਹੋ ਗਈ ਆ, ਪਰ ਇਹ ਬਾਈ ਹੁਣਾਂ ਦਾ ਲੇਟ ਇਸ ਕਰਕੇ ਆ ਕਿਉਂਕਿ ਬਾਈ ਹੁਣਾਂ ਦੇ ਭਾਈ ਦੀ ਮੌਤ ਹੋ ਗਈ ਸੀ, ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਡੈਥ ਹੋ ਗਈ।
ਤਾਂ ਉਹਨਾਂ ਦਿਨਾਂ ਦੇ ਵਿੱਚ ਕਰਕੇ ਆਲੂ ਥੋੜਾ ਲੇਟ ਲੱਗਿਆ ਇਹਨਾਂ ਦਾ। ਤੇ ਪਰ ਬੇਲਾਂ
ਪਰ ਆਪਣੇ ਕੋਲ ਪੱਕੇ ਬਿੱਲ ਨਾਲ ਗਰੰਟੀ ਹੈ ਜੀ, ਆਪਣੇ ਕੋਲ ਪੱਕਾ ਬਿੱਲ ਪਿਆ ਜੀ ਇਹਦਾ ਮਹਿੰਦਰਾ ਕੰਪਨੀ ਦਾ।
ਹਾਂ, ਤੇ ਆਲੂ ਚੰਗੇ ਆ। ਸਭ ਤੋਂ ਵਧੀਆ ਗੱਲ ਆ ਵੀ ਬੰਦੇ ਆਪਦੇ ਮਤਲਬ ਜੇ ਤੁਸੀਂ ਆਓਗੇ ਨਾ ਸਹਿਣੇ ਦੇ ਵਿੱਚ ਤਾਂ ਇਹ ਬੰਦਿਆਂ ਦਾ ਰੁਤਬਾ ਏ, ਇਹ ਬੰਦਿਆਂ ਦੀ ਇੱਜ਼ਤ ਆ। ਤੁਸੀਂ ਆ ਕੇ ਬਾਈ ਹੋਣਾ ਤੋਂ ਮਤਲਬ ਬੀ ਬੁੱਕ ਵੀ ਕਰਾ ਸਕਦੇ ਆ, ਬਾਈ ਹੁਣਾਂ ਤੋਂ ਲੈ ਕੇ ਵੀ ਜਾ ਸਕਦੇ ਆ। ਬਾਈ ਜੇ ਬੰਦੇ ਨੇ ਸਟੋਰ 'ਚ ਪਿਆ ਲੈਣਾ, ਹਨਾ, ਸਟੋਰ 'ਚ ਤੁਹਾਨੂੰ ਪਰਚੀਆਂ ਮਿਲ ਜਾਣਗੀਆਂ ਵੀ ਜਿਹੜਾ ਬੀ ਬਾਈ ਹੁਣੀ ਸਟੋਰ ਕਰ ਦੇਣਗੇ, ਤਾਂ ਸਟੋਰ ਦੀਆਂ ਮੰਨ ਲਓ ਤੁਹਾਨੂੰ ਵੀਡੀਓ ਲੇਟ ਮਿਲੇ, ਉਹ ਤੱਕ ਪਟਾਈ ਹੋ ਜੇ।
ਹਾਂਜੀ, ਉਹ ਦੇ ਦਾਂਗੇ। ਹਾਂਜੀ, ਦੇ ਦਾਂਗੇ। ਹਾਂਜੀ, ਉਹ ਪਰਚੀ ਮਿਲ ਜੂ। ਹਾਂਜੀ, ਉਹੀ ਕੁਛ ਹੋਊਗਾ ਜੀ, ਇਕੱਲੀ ਇਕੱਲੀ ਬੋਰੀ ਤੇ ਰੰਗ ਮਾਰ ਕੇ ਮਾਰਕਾ ਲੱਗਿਆ ਹੋਊ ਜੀ ਆਪਣੀ ਬੋਰੀ ਤੇ।
ਹਾਂ, ਤਾਂ ਉਹ ਉਹ ਬਾਈ ਹੁਣੀ ਜਿਹੜੀ ਗੱਲ ਕਹਿਣਗੇ ਉਹੀ ਹੋਊਗੀ।
ਹਾਂਜੀ, ਉਹ ਕੰਮ ਨਹੀਂ ਜੀ, ਉਹੀ ਗੱਲ ਹੋਊ ਜੀ।
ਤੇ ਕਿਸਾਨ ਦੀ ਸਪੋਰਟ ਕਰਿਆ ਕਰੋ ਸੱਜਣੋ। ਜੇ ਕਿਸੇ ਨਵੇਂ ਕਿਸਾਨ ਨੇ ਬੀ ਲੈਣਾ ਤਾਂ ਬੇਫਿਕਰ ਹੋ ਕੇ ਬਾਈ ਹੁਣਾਂ ਤੋਂ ਬੀ ਲੈ ਸਕਦਾ।